ਇੱਕ ਪੱਤਰਕਾਰ ਦੇ ਵੱਲੋਂ ਜਦੋਂ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਰੋਕਿਆ ਗਿਆ, ਲੇਕਿਨ ਉਸ ਤੋਂ ਬਾਅਦ ਉਸੀ ਕਾਫੀ ਜਿਹੜੀ ਹੈ ਡਰਿੰਕ ਕੀਤੀ ਹੋਈ ਨਜ਼ਰ ਆ ਰਹੀ ਹੈ। ਔਰ ਇਹ ਸੰਧੂ ਭਾਜੀ, ਹੋਇਆ ਕੀ ਸੀਗਾ?
ਮੈਂ ਇੱਕ ਰੋਕਿਆ ਸੀਗਾ, ਮੈਂ ਕਿਹਾ ਜੀ ਗੁਰਪੁਰਬ ਉਹ ਤੇ
ਸ਼ਰਮ ਦੀ ਗੱਲ ਆ, ਇੱਕ ਤੁਸੀਂ ਸ਼ਰਾਬ ਪੀ ਰਹੇ ਹੋ, ਤੇ ਪਿਸ਼ਾਬ
ਹੋਇਆ ਕੀ ਸੀਗਾ?
ਉੱਤੇ ਆਪਣੇ ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ, 350 ਸਾਲਾਂ ਸੀ ਅੱਜ ਜੀ।
ਕਰ ਰਹੇ ਹੋ।
ਹਾਂ ਹਾਂ,
ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ ਜੇ ਇਹਨਾਂ ਦੇ ਮੀਟਰ ਲਾਇਆ ਜਾਵੇ ਜੀ।
ਆਹ ਦੇਖੋ, ਦੇਖੋ ਜੀ,
ਦੇਖੋ ਪਿੱਛੋਂ ਨਗਰ ਕੀਰਤਨ ਆ ਰਿਹਾ,
ਇਹ ਇਹਨਾਂ ਦੀ
ਮੈਂ ਨਗਰ
300 ਸਾਲ।
ਵੀਡੀਓ ਦਿਖਾ ਰਹੇ ਆ।
350 ਸਾਲਾ ਕੀਰਤਨ ਆ ਰਿਹਾ ਜੀ ਅੱਜ ਨਗਰ ਕੀਰਤਨ।
ਇਹ ਇਹਨਾਂ ਦਾ ਨਾਮ ਕੀ? ਤੁਹਾਡਾ ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ ਜੀ ਭਾਜੀ ਤੁਸੀਂ ਨਾ ਅੱਜ ਕਿਉਂ ਇੱਥੇ ਕੋ ਬਾਥਰੂਮ ਕਰ ਰਹੇ ਥੱਲੇ?
ਨਾਮ ਦਿਖਾਓ, ਨਾਮ। ਕਿਹੜੇ ਥਾਣੇ ਤੋਂ ਆਏ ਹੋ ਤੁਸੀਂ?
ਐਡਾ ਵੱਡਾ ਦਿਨ ਆ ਜੀ
ਕਿਹੜੇ ਥਾਣੇ ਤੋਂ ਆਏ ਹੋ ਸਰ ਤੁਸੀਂ? ਇਹ ਦੱਸੋ ਕਿਹੜੇ ਥਾਣੇ ਤੋਂ ਆਏ ਹੋ?
ਨਗਰ ਕੀਰਤਨ ਲੰਘ ਰਿਹਾ ਜੀ, ਥੱਪੜ ਮਾਰਿਆ ਜੀ ਮੇਰੇ ਰੱਬ
ਕਿਹੜੇ ਥਾਣੇ ਤੋਂ ਆਏ ਹੋ ਤੁਸੀਂ?
ਥੱਪੜ ਮਾਰਿਆ।
ਹਾਂਜੀ, ਇੱਕ ਮਿੰਟ, ਕਿਹੜੇ ਥਾਣੇ ਤੋਂ ਆਏ ਹੋ ਸਰ ਤੁਸੀਂ?
ਉਹ ਨਹੀਂ ਭਾਈ, ਥੱਪੜ ਮਾਰਿਆ ਨੇ ਮੇਰੇ। ਉਹਦੇ ਖੜ ਕੇ ਬਾਥਰੂਮ
ਕਿਹੜੇ ਥਾਣੇ ਤੋਂ ਆਏ ਹੋ ਸ਼੍ਰੀਮਾਨ ਜੀ, ਤਾਂ ਦੱਸੋ।
ਖੋਲ ਬੜਾ ਖੋਲ
ਬੈਲਟ ਨੰਬਰ ਤੇ ਹੈ ਹੀ ਨਹੀਂਗਾ।
ਨਹੀਂ ਨਹੀਂ, ਤੁਸੀਂ ਪੱਤਰਕਾਰ ਦੇ ਥੱਪੜ ਮਾਰਦੇ ਪਏ, ਚੰਗਾ ਲੱਗਦਾ ਤੁਹਾਨੂੰ?
ਤੈਨੂੰ ਚੰਗਾ ਲੱਗਦਾ ਥੱਪੜ?
ਪਤਾ ਜੀ ਨਗਰ ਕੀਰਤਨ ਇੱਥੇ ਆ ਰਿਹਾ ਵਾ।
ਭਾਜੀ ਕਹਿ ਕੇ ਬੋਲਿਆ ਤੈਨੂੰ ਮੈਂ
ਆ ਬਲਵਿੰਦਰ ਜੀ ਇੱਧਰ ਆਓ, ਇਹ ਬੈਲਟ ਨੰਬਰ ਤੇ ਹੈ ਹੀ ਨਹੀਂਗਾ।
ਬੈਲਟ ਨੰਬਰ ਕਿਉਂ ਨਹੀਂ ਆ ਰਿਹਾ? ਬੈਲਟ ਨੰਬਰ ਹੋਊਗਾ।
ਹੋਮਗਾਰਡ, ਹੋਮਗਾਰਡ
ਨਹੀਂ, ਏਦਾਂ ਥੋੜੀ ਗੱਲ ਆ ਜੀ, ਤੁਸੀਂ ਉਲਟਾ ਕਹਿੰਦੇ
ਕੋਈ ਗੱਲ, ਥੱਪੜ ਮਾਰਿਆ ਸਾਡੇ ਸਾਹਮਣੇ। ਫੋਨ, ਉਹ ਭਾਜੀ ਫੋਨ ਤੋੜਿਆ, ਉਹ ਫੋਨ ਤੋੜਿਆ ਪੱਤਰਕਾਰ ਦਾ, ਫੋਨ ਖਿੱਚਤਾ, ਤੋੜਤਾ ਉਹ ਪੱਤਰਕਾਰ ਨੇ।
ਬੋਲੋ ਬੜਾ ਫਿਰ
ਤੁਸੀਂ ਦੇਖ ਸਕਦੇ ਹੋ ਹੁਣ ਟ੍ਰੈਫਿਕ ਪੁਲਿਸ ਜਿਹੜੀ ਕਿ ਇੱਥੇ ਮੌਕੇ ਤੇ ਬਲਵਿੰਦਰ ਸਿੰਘ ਜੀ ਮੌਕੇ ਤੇ ਪਹੁੰਚੇ ਨੇ। ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਜਦੋਂ ਪੱਤਰਕਾਰ ਨੂੰ, ਭਾਜੀ ਇਹਦਾ ਬਿੱਲਾ ਦਿਖਾਓ, ਦੁਬਾਰਾ ਦਿਖਾਓ ਜੀ।
ਮਨਦੀਪ ਸਿੰਘ
ਕਿੱਥੇ ਲੱਗਿਆ ਕਿੱਥੇ ਤੂੰ? ਉਹ ਕਿੱਥੇ ਲੱਗਿਆ? ਮੋਹਾਲੀ।
ਹਾਂ
ਇੱਥੇ ਕੀ ਕਰਦਾ?
ਇੱਥੇ ਮੇਰਾ ਘਰ ਆ।
ਕਿੱਥੇ? ਪੀਪੀ। ਅੱਛਾ, ਫਲੋਰ।
ਫੇ ਅੰਕਲ ਜੀ ਤੁਸੀਂ ਇੱਕ ਮਿੰਟ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ,
ਚੰਗਾ ਲੱਗਦਾ ਤੂੰ ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ ਚਲੋ।
ਚੰਗਾ ਲੱਗਦਾ ਤੂੰ ਇਹ ਕੰਮ ਕਰਦਾ, ਵਰਦੀ ਪਾਈ ਹੈ ਤੇਰੇ?
ਨਹੀਂ ਭਾਈ, ਥੱਪੜ ਮਾਰਿਆ ਯਾਰ ਇਹਨਾਂ ਨੇ ਮੇਰੇ।
ਉਹ ਤੇਰੇ ਛੱਡ ਦੇ, ਮੈਂ ਕੋਲ ਖੜਾ।
ਭਾਈ ਫੋਨ ਵੀ ਤੋੜਿਆ ਨਾ। ਫੋਨ ਦਿਖਾਓ ਆਪਣਾ, ਫੋਨ ਦਿਖਾਓ, ਫੋਨ ਦਿਖਾਓ। ਫੋਨ ਟੁੱਟ ਗਿਆ।
ਆ ਦੇਖੋ ਜੀ ਫੋਨ, ਮੈਂ ਫੋਨ, ਹਾਂ ਮੇਰੇ ਕੋਲ ਸਾਰੀ ਵੀਡੀਓ ਬਣੀ ਵੀ ਥੱਪੜ ਮਾਰਨ ਦੀ ਇਹਦੀ।
ਚੰਗਾ ਲੱਗਦਾ ਦਾਰੂ ਪੀਤੀ ਹੈ ਤੇਰੀ?
ਆ ਦੇਖੋ ਜੀ, ਬਾਥਰੂਮ ਕਰਦਾ ਪਿਆ।
ਦਿਖਾਓ, ਦਿਖਾਓ ਇੱਧਰ,
ਆ ਲੋ ਜੀ ਸਾਰੇ ਬਾਥਰੂਮ, ਮੈਂ ਤੇਰੇ ਕੋਲ ਪ੍ਰੂਫ
ਦਿਖਾਓ, ਵੀਡੀਓ ਦਿਖਾਓ, ਕੈਮਰੇ ਵਾਲੀ ਵੀਡੀਓ ਦਿਖਾਈ ਜਾਵੇ।
ਬਾਥਰੂਮ ਕਰਦਾ।
ਇੱਧਰ ਦਿਖਾਓ ਇੱਧਰ।
ਆ ਲੋ ਜੀ ਬਾਥਰੂਮ ਕਰਦਾ।
ਇਹ ਨੇ ਪੁਲਿਸ ਮੁਲਾਜ਼ਮ, ਤੁਸੀਂ ਵੀਡੀਓ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਮੁਲਾਜ਼ਮ ਜਦੋਂ ਸਮਰਾਲਾ ਚੌਂਕ ਦੇ ਪੁਲ ਦੇ ਉੱਪਰ ਜਿਹੜਾ ਕਿ ਬਾਥਰੂਮ ਕਰ ਰਹੇ ਸੀ, ਜਦੋਂ ਪੱਤਰਕਾਰ ਵੱਲੋਂ ਉਹਨੂੰ ਰੋਕਿਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਮਨਦੀਪ ਸਿੰਘ ਭਾਜੀ,
ਆ ਲੋ, ਆ ਲੋ ਭਾਜੀ, ਬਾਥਰੂਮ ਕਰਦੇ ਪਏ ਜੀ ਸਮਰਾਲਾ ਚੌਂਕ ਦੇ ਵਿੱਚ। ਆ ਦੇਖੋ ਮੈਂ, ਆ ਦੇਖੋ ਮੈਂ, ਆ ਦੇਖੋ ਭਾਜੀ,
ਕਿੱਥੋਂ ਡਿਊਟੀ ਕਿੱਥੇ ਦੀ ਹੈ ਤੁਹਾਡੀ?
ਕਿੱਥੋਂ ਤੁਸੀਂ ਆਏ ਹੋ?
ਆ ਲੋ, ਆ ਥੱਪੜ ਮਾਰ, ਆ ਦੇਖੋ, ਇੱਕ ਮਿੰਟ, ਆ ਥੱਪੜ ਮਾਰਿਆ ਮੇਰੇ।
ਕਿਹੜੀ ਜਗ੍ਹਾ ਤੋਂ ਆਏ ਹੋ? ਇੱਕ ਮਿੰਟ, ਇੱਧਰ ਇੱਧਰ। ਤੁਸੀਂ ਦੇਖ ਸਕਦੇ ਹੋ ਸਮਰਾਲਾ ਚੌਂਕ ਦੀਆਂ ਬਿਲਕੁਲ ਲਾਈਵ ਤਸਵੀਰਾਂ ਨਾਲ ਦੀ ਨਾਲ ਚੱਲਦੀ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਹ ਤੁਹਾਨੂੰ ਤਸਵੀਰ ਦਿਖਾ ਰਿਹਾ ਜਿਸ ਜਗ੍ਹਾ ਤੇ ਇਹ ਬਾਥਰੂਮ ਕਰ ਰਹੇ ਸੀ, ਲੇਕਿਨ ਪੱਤਰਕਾਰ ਵੱਲੋਂ ਜਦੋਂ ਇਹਨਾਂ ਨੂੰ ਇੱਥੋਂ ਰੋਕਿਆ ਗਿਆ ਤਾਂ ਉਸ ਤੋਂ ਬਾਅਦ ਉਸਦੇ ਹੱਥੋਂ ਪਾਈ ਵੀ ਹੋਏ ਨਜ਼ਰ ਆ ਰਹੇ ਨੇ।
ਇਹ ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਮਨਦੀਪ ਸਿੰਘ ਮੋਹਾਲੀ ਤੋਂ ਇੱਥੇ ਲੁਧਿਆਣੇ ਆਏ ਸੀ। ਹਾਲਾਂਕਿ ਇੱਥੇ ਵੱਡੇ ਵੱਡੇ ਜਿਹੜੇ ਨੇ ਇੱਥੇ ਨਗਰ ਕੀਰਤਨ ਵੀ ਲੰਘਣਾ ਆ ਤੇ ਉਸ ਤੋਂ ਪਹਿਲਾਂ ਸ਼ਰਾਬ ਦੇ ਠੇਕੇ ਤਾਂ ਜ਼ਰੂਰ ਬੰਦ ਕਰ ਦਿੱਤੇ ਗਏ ਨੇ, ਲੇਕਿਨ ਇਹ ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਕਿ ਪੱਤਰਕਾਰ ਨਾਲ ਜਿਹੜੀ ਆ ਗੱਲਬਾਤ ਜਿਹੜੀ ਆ ਹੋਈ ਆ।
ਵੀਰੇ ਜੀ, ਕਿਹੜੇ ਥਾਣੇ ਲੱਗੇ ਹੋਏ ਹੋ? ਮੁਲਾਜ਼ਮ ਕਿੱਥੇ ਦੇ ਹੋ ਤੁਸੀਂ?
ਭਾਈ ਦੱਸੋ ਤੁਸੀਂ, ਸ਼੍ਰੀਮਾਨ ਜੀ ਦੱਸੋ ਕਿੱਥੇ ਲੱਗੇ, ਕਿੱਥੇ ਹੋਏ ਹੋ?
ਵੀਰੇ ਜੀ, ਮੁਲਾਜ਼ਮ ਕਿੱਥੇ ਦੇ ਹੋ? ਮੋਹਾਲੀ ਲੱਗੇ ਹੋਏ ਹਨ। ਇਹਨਾਂ ਦਾ ਜਿਹੜਾ ਨਾਮ ਹੈ, ਨੇਮ ਪਲੇਟ ਹੈਗੀ ਹੈ, ਇਹ ਦਿਖਾ ਦਿਓ ਨੇਮ ਪਲੇਟ ਕੀ ਹੈ ਤੁਹਾਡੀ, ਨਾਮ ਦੱਸ ਦਿਓ ਆਪਣਾ।
ਉਹ ਥੋੜਾ ਦੱਸ ਕੇ ਜਾਓ ਮੋਹਾਲੀ ਕਿੱਥੇ ਕੁ ਲੱਗੇ ਹੋਏ ਹੋ। ਨਾਲ ਮਾੜਾ ਜਿਹਾ ਨਾਮ ਪਲੇਟ ਦਿਖਾ ਦਿਓ ਨਾ ਥੋੜੀ ਜੀ, ਥੋੜਾ ਜਿਹਾ ਨਾਮ ਪਲੇਟ ਦਿਖਾ ਦਿਓ ਆਪਣੀ। ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਨਾਲ ਦੀ ਨਾਲ ਚੱਲਦੀਆਂ ਤੁਹਾਨੂੰ ਦਿਖਾ ਰਹੇ ਹਾਂ। ਜਿਸ ਪੁਲਿਸ ਮੁਲਾਜ਼ਮ ਨੇ ਅੱਜ ਇੱਕ ਪੱਤਰਕਾਰ ਨੇ ਜਦੋਂ ਸੱਚ ਦਿਖਾਇਆ ਤਾਂ ਉਸ ਤੋਂ ਬਾਅਦ ਉਸ ਦਾ ਫੋਨ ਵੀ ਜਿਹੜਾ ਆ ਨੀਚੇ ਸੁੱਟਿਆ ਗਿਆ। ਤਾਂ ਉਸ ਤੋਂ ਬਾਅਦ ਇਹ ਹੁਣ ਤੁਸੀਂ ਦੇਖੋ ਕੈਮਰੇ ਔਨ ਦੇ ਵਿੱਚ ਕਿਸ ਤਰ੍ਹਾਂ ਆਪਣਾ ਫੇਸ ਜਿਹੜਾ ਪਰਲੇ ਪਾਸੇ ਕਰਦਾ ਹੋਇਆ ਨਜ਼ਰ ਆ ਰਹੇ ਨੇ। ਇਦਾਂ ਦੇ ਮੁਲਾਜ਼ਮਾਂ ਦੇ ਉੱਤੇ ਤੁਸੀਂ ਕੀ ਕਮੈਂਟ ਕਰਦੇ ਹੋ, ਜਰੂਰ ਦੱਸੋ।
ਔਰ ਇੱਧਰ ਭਾਈ, ਆ ਦਿਖਾ ਦਿਓ ਕਿੱਥੇ ਲੱਗੇ ਹੋਏ ਨੇ।
ਆਹ ਦੇਖੋ ਜੀ ਮਨਦੀਪ ਸਿੰਘ, ਆਹ ਮਾੜਾ ਜਿਹਾ ਦਿਖਾ ਦਿਓ ਜੀ। ਆਹ ਮਨਦੀਪ ਸਿੰਘ ਜੀ ਦਾ, ਇਹਨਾਂ ਦਾ ਨਾਮ ਜਿਹੜਾ ਆ ਮਨਦੀਪ ਸਿੰਘ ਆ।
ਇਹਨਾਂ ਦਾ ਨਾਮ ਹੈ ਮਨਦੀਪ ਸਿੰਘ। ਦਿਖਾਓ ਜਰਾ, ਇਹਨਾਂ ਦਾ ਨਾਮ ਹੈ।
ਬਿਲਕੁਲ ਇਹ ਤਸਵੀਰਾਂ ਨੇ। ਆਹ ਦੇਖੋ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਆਹ ਦੇਖੋ, ਆਹ ਦੇਖੋ।
ਔਰ ਅਵਤਾਰ ਸਿੰਘ ਜੀ ਜਿਹੜੇ ਨੇ ਇੱਥੇ ਟ੍ਰੈਫਿਕ
ਬਿਲਕੁਲ ਟ੍ਰੈਫਿਕ ਪੁਲਿਸ ਨੇ ਜਿਹੜੇ ਕਿ ਜ਼ੋਨ ਇੰਚਾਰਜ ਨੇ।
ਆਪਣੀ ਡਿਊਟੀ ਕਿਸ ਜਗ੍ਹਾ ਹੈ? ਤੁਹਾਨੂੰ ਪਤਾ ਅੱਜ ਨਗਰ ਕੀਰਤਨ ਨਿਕਲ ਰਿਹਾ ਹੈਗਾ, ਕਿੰਨਾ ਪਾਵਨ ਦਿਹਾੜਾ ਹੈ ਔਰ ਤੁਸੀਂ ਦਿਨੇ ਹੀ ਸ਼ਰਾਬ ਪੀਤੀ ਹੋਈ ਹੈ।
ਬਿਲਕੁਲ ਇਹ ਨਾਲ ਦੀ ਚੱਲਦੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਦੋ ਕਿ ਇਹ ਪੁਲਿਸ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਇਹ
ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ?
ਵੀਰਾ ਜੀ, ਨਹੀਂ, ਕੋਈ ਗੱਲਬਾਤ ਕੋਈ ਨਹੀਂ ਹੈਗੀ।
ਹਾਂ,
ਕੋਈ ਗੱਲਬਾਤ ਨਹੀਂ। ਸੋਹਣੇ ਮੁੰਡੇ ਖੁੰਡੇ।
ਨਹੀਂ, ਤੁਸੀਂ ਸ਼ਰਾਬ ਕਿਉਂ ਪੀਤੀ ਅੱਜ, ਇੰਨਾ ਪਵਿੱਤਰ ਦਿਹਾੜਾ?
ਮੈਂ
ਤੁਸੀਂ ਵਰਦੀ ਚੋਂ, ਵਰਦੀ ਸ਼ਰਾਬ ਪੀਂਦੇ ਚੰਗੇ ਲੱਗਦੇ ਹੋ?
ਮੈਂ ਸਿਵਲ
ਹਾਂਜੀ,
ਆਪਣਾ ਕੰਮ ਕਰੋ।
ਅਸੀਂ ਆਪਣੀ ਕੰਮ ਹੀ ਕਰ ਰਹੇ ਹਾਂ ਨਾ। ਅੱਜ ਦੇਖੋ ਨਗਰ ਕੀਰਤਨ ਨਿਕਲਣਾ ਔਰ ਆਹੀ ਰੂਟ ਤੋਂ ਨਿਕਲਣਾ।
ਤੁਹਾਨੂੰ ਪਤਾ ਹੋਏਗਾ ਕਿ
ਮੈਂ ਜਦੋਂ ਮੇਰੇ ਫਲੋਰ ਆ ਗਏ ਨਾ, ਮੈਂ
ਤੁਸੀਂ ਮੋਹਾਲੀ ਦਾ ਡਿਊਟੀ ਤੁਹਾਡੀ ਕਿਹੜੀ ਜਗ੍ਹਾ ਤੇ ਦੱਸ ਦੋਗੇ ਥੋੜਾ ਜਿਹਾ? ਡਿਊਟੀ ਕਿਹੜੀ ਜਗ੍ਹਾ ਤੁਹਾਡੀ?
ਤੁਹਾਨੂੰ ਪਤਾ ਜਿੱਥੇ ਤੁਸੀਂ ਪਿਸ਼ਾਬ ਕਰ ਰਹੇ ਸੀਗੇ ਉੱਥੇ ਬਿਲਕੁਲ ਉਹ ਰੂਟ ਹੈ, ਲੋਕੀ ਸਾਫ ਸਫਾਈਆਂ ਕਰ ਰਹੇ ਨੇ, ਉੱਥੇ ਗੁਰੂ ਮਹਾਰਾਜ ਜੀ ਦੀ ਪਾਲਕੀ ਨੇ ਨਿਕਲਣਾ।
ਸਰ ਥੋੜਾ ਜਿਹਾ ਕੁਝ ਬੋਲੋ ਤਾਂ ਸਹੀ। ਤੁਹਾਨੂੰ ਅਗਰ ਕਿਸੇ ਬੰਦੇ ਨੇ ਮਨਾ ਕਰਤਾ ਬਾਥਰੂਮ ਕਰਨ ਤੋਂ, ਕੀ ਐਡਾ ਵੱਡਾ ਕਿਹੜਾ ਗੁਨਾਹ ਹੋ ਗਿਆ ਕਿ ਤੁਸੀਂ ਉਹਦਾ ਫੋਨ ਵੀ ਸੁੱਟਿਆ?
ਤੁਸੀਂ ਹੱਥੋਂ ਪਾਈ ਕੀਤੀ ਹੈ
ਹੁਣ ਹੱਥੋਂ ਪਾਈ ਦੇ ਨਾਲ ਵੀ ਨਜ਼ਰ ਆ ਰਹੇ ਹੋ ਤੁਸੀਂ।
ਵੀਰੇ, ਹੱਥੋਂ ਪਾਈ ਕੀਤੀ ਤੁਸੀਂ?
ਮਨਦੀਪ ਸਿੰਘ ਜੀ ਦੱਸੋ, ਕੁਝ ਪੁੱਛਿਆ ਜਾ ਰਿਹਾ ਤੁਹਾਨੂੰ ਪੱਤਰਕਾਰਾਂ ਵੱਲੋਂ, ਸਵਾਲ ਜਿਹੜੇ ਪੁੱਛੇ ਜਾ ਰਹੇ ਨੇ ਤੁਸੀਂ ਕਿਉਂ ਨਹੀਂ ਦੱਸ ਰਹੇ?
ਥੱਪੜ ਮਾਰਦਾ ਤਾਂ ਮਤਲਬ ਹੀ ਨਹੀਂ ਬਣਦਾ। ਥੱਪੜ ਮਾਰ ਵੀ ਦਿੱਤਾ, ਫੀਲ ਨਹੀਂ ਕੀਤੀ, ਕੁਛ ਨਹੀਂ ਕੀਤਾ।
ਉੱਤੋਂ ਤੁਸੀਂ ਹਜੇ ਵੀ ਉਹਦੇ ਗਲ ਪੈ ਰਹੇ ਹੋ।
ਸੋਹਣੇ ਮੁੰਡੇ, ਸੋਹਣੇ ਮੁੰਡੇ ਆ, ਸੋਹਣੇ ਆ ਮੇਰੇ ਗੁਰੂ ਸਾਹਿਬ।
ਔਰ ਸੀਨੀਅਰ ਪੱਤਰਕਾਰ ਆ, ਇਹਨੂੰ ਤੁਸੀਂ
ਤੁਸੀਂ ਅੱਛਾ ਇਹ ਚੀਜ਼ ਦੱਸ ਦਿਓ, ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ? ਮੋਹਾਲੀ ਤੋਂ?
ਮੈਂ ਸਰ
ਡਿਊਟੀ ਕਿਹੜੀ ਥਾਂ ਤੋਂ ਕਰਕੇ ਆ ਰਹੇ?
ਬੋਲਿਆ ਕਿਉਂ ਨਹੀਂ ਜਾ ਰਿਹਾ?
ਬੋਲੀ ਇਸ ਕਰਕੇ ਯਾਰ ਤੁਸੀਂ
ਟਾਈਮ ਵੀ ਦੇ ਲਓ।
ਇੱਕ ਮਿੰਟ, ਇੱਕ ਮਿੰਟ।
12:30 ਵਜੇ ਨੇ, 12 ਵਜੇ ਪਹਿਲਾਂ ਪਹਿਲਾਂ
ਥੋੜਾ ਜਿਹਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਪੂਰਾ ਟੁੰਨ ਹੋਇਆ ਪੁਲਿਸ ਪ੍ਰਸ਼ਾਸਨ ਜਿਹੜਾ, ਪੁਲਿਸ ਅਫਸਰ ਜਿਹੜਾ ਆ ਪੂਰੇ ਸ਼ਰਾਬ ਦੇ ਨਸ਼ੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੁਣ ਜਦੋਂ ਪੱਤਰਕਾਰ ਵੱਲੋਂ ਤੁਸੀਂ ਦੇਖ ਸਕਦੇ ਹੋ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਹੁਣ ਰੋਕਿਆ ਜਾ ਰਿਹਾ, ਇਹ ਭੱਜਦਾ ਹੋਇਆ ਨਜ਼ਰ ਆ ਰਿਹਾ ਇੱਥੇ ਵੀ। ਇਹ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਸਮਰਾਲਾ ਚੌਂਕ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਪੂਰੇ ਸ਼ਰਾਬ ਦੇ ਨਸ਼ੇ ਦੇ ਵਿੱਚ ਮੋਹਾਲੀ ਦੇ ਇਹ ਮਨਦੀਪ ਸਿੰਘ ਜਿਹੜਾ ਆ ਮੁਲਾਜ਼ਮ ਜਿਹੜਾ ਆ ਇਸ ਵਕਤ ਸਮਰਾਲਾ ਚੌਂਕ ਦੇ ਵਿੱਚ ਜਦੋਂ ਬਾਥਰੂਮ ਕਰ ਰਿਹਾ ਸੀ, ਜਦੋਂ ਇਸ ਨੂੰ ਰੋਕਿਆ ਗਿਆ ਤਾਂ ਇਸ ਤੋਂ ਬਾਅਦ ਇਸ ਦਾ ਫੋਨ ਤੱਕ ਵੀ ਜਿਹੜਾ ਆ।
ਅੰਕਲ, ਮੈਂ ਤੁਹਾਨੂੰ ਜਾਣ ਨਹੀਂ ਦੇਣਾ।
ਮੇਰੀ ਗੱਡੀ ਬਣੀ।
ਸੱਚ ਨੂੰ ਫੋਨ ਕਰਦਾ ਮੈਂ।
ਦੁਨੀਆ ਦੇ ਵਿੱਚ
ਨਹੀਂ, ਚਲੋ ਸਰ, ਅਸੀਂ ਮੰਨਦੇ ਆ।
ਨਹੀਂ, ਪਰ ਇਹ ਅੱਜ ਚੰਗਾ ਜੀ, ਵਰਦੀ ਦੇ ਵਿੱਚ ਥੋੜੀ
ਥੱਪੜ ਮਾਰੇ ਜੀ ਮੇਰੇ ਸ਼ਰੇਆਮ ਥੱਪੜ ਮਾਰੇ।
ਗਲਤ ਗੱਲ ਹੈ।
ਇੱਕ ਮਿੰਟ ਜੀ, ਇੱਕ ਮਿੰਟ। ਆਪਾਂ ਸੰਧੂ ਸਾਹਿਬ, ਇੱਕ ਮਿੰਟ।
ਇਹੀ
ਆਪਾਂ ਠੇਕੇ ਸਾਰੇ ਅੱਜ ਬੰਦ ਰੱਖੇ ਹੋਏ।
ਇਹ ਭਰਾਵਾ ਫੜਿਆ ਹੋਇਆ ਨਾ, ਤੁਹਾਨੂੰ ਨਹੀਂ ਜਾਂਦਾ। 7 ਨੰਬਰ ਡਿਵੀਜ਼ਨ ਤੋਂ ਆ ਰਹੇ ਆ, ਉਹ ਮੁਲਾਜ਼ਾ ਕਰਾਉਣਗੇ ਤਾਂ ਮੁਲਾਜ਼ਾ ਕਰਾਉਣਗੇ।
ਬਸ ਚਲੋ।
ਤਾਂ ਇੱਥੇ ਹੁਣ ਅਵਤਾਰ ਸਿੰਘ ਜੀ ਕਹਿ ਰਹੇ ਹੈ।
ਬਿਲਕੁਲ, ਅਵਤਾਰ ਸਿੰਘ ਜੀ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਵਾ ਕਿ ਹੁਣ ਡਿਵੀਜ਼ਨ ਨੰਬਰ 7 ਦੀ ਪੁਲਿਸ ਜਿਹੜੀ ਇੱਥੇ ਮੌਕੇ ਤੇ ਪਹੁੰਚੇਗੀ, ਉਹਨਾਂ ਤੇ ਇਹਨਾਂ ਦਾ ਜਿਹੜਾ ਮੁਲਾਜ਼ਾ ਕਰਾਇਆ ਜਾਵੇਗਾ ਕਿ ਆਖਿਰ ਇਹਨਾਂ ਨੇ ਡਰਿੰਕ ਜਿਹੜੀ ਆ ਕਾਫੀ ਕੀਤੀ ਹੋਈ ਆ। ਤੇ ਇਹ ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ ਜਿਸ ਪੁਲਿਸ ਅਫਸਰ ਨੂੰ ਜਿਹੜਾ ਰੋਕਿਆ ਗਿਆ, ਉਸ ਤੋਂ ਬਾਅਦ ਇਹ ਤੁਹਾਨੂੰ ਇੱਕ ਤਸਵੀਰ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਇਹ ਮੁਲਾਜ਼ਮ ਜਿਹੜਾ ਕਿ ਸਮਰਾਲਾ ਚੌਂਕ ਦੇ ਪਾਰਕ ਦੇ ਉੱਪਰ ਬਾਥਰੂਮ ਕਰ ਰਿਹਾ ਸੀ, ਲੇਕਿਨ ਉਸ ਤੋਂ ਬਾਅਦ ਪੱਤਰਕਾਰ ਵੱਲੋਂ ਜਦੋਂ ਉਹਨੂੰ ਹਟਾਇਆ ਗਿਆ ਤਾਂ ਉਸ ਤੋਂ ਬਾਅਦ ਉਸੇ ਨਾਲ ਜਿਹੜਾ ਭਿੜਦੇ ਹੋਏ ਨਜ਼ਰ ਆਇਆ।
ਸੰਧੂ ਸਾਹਿਬ, ਤੁਹਾਡੀ ਕੀ ਮੰਗ ਕੀ ਹੈ?
ਮੰਗ ਮੈਂ ਬਣਦੀ ਕਾਰਵਾਈ ਕਰਵਾਉਂਗਾ ਜੀ ਇਹਨਾਂ ਤੇ। ਦੇਖੋ, ਅੱਜ ਐਡਾ ਵੱਡਾ ਦਿਨ ਸੀਗਾ, ਨਗਰ ਕੀਰਤਨ ਨਿਕਲਣਾ। ਮੈਂ ਇਹਨਾਂ ਨੂੰ ਇਹ ਗੱਲ, ਬਾਥਰੂਮ ਕਰਦੇ ਪਏ ਸੀ, ਉੱਪਰ ਫੋਟੋ ਲੱਗੀ ਸੀ। ਮੈਂ ਕਿਹਾ ਅੰਕਲ ਜੀ, ਬਾਥਰੂਮ ਨਾ ਕਰੋ ਤੇ ਤੁਸੀਂ ਇੱਥੇ ਆਪਣਾ ਥੱਪੜ ਮਾਰਿਆ ਜੀ ਇਹਨਾਂ ਨੇ। ਮੈਂ ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ? ਦੱਸੋ, ਜੇ ਮੁਲਾਜ਼ਮ ਹੋਇਆ, ਸਾਡੇ ਕਿੰਨੇ ਭਰਾ ਤੇ ਮੁਲਾਜ਼ਮ ਨੇ, ਅੱਜ ਤੱਕ ਕੋਈ ਫਾਲਤੂ ਨਹੀਂ ਬੋਲਦਾ ਜੀ। ਅਸੀਂ 24 ਘੰਟੇ ਤੇ ਰਹਿੰਦੇ ਆ, ਅਸੀਂ ਨਾਲ ਰਹਿੰਦੇ ਹਾਂ। ਸਾਡੇ ਤੱਕ ਇਹ ਥੱਪੜ ਮਾਰਨੀ ਦੀ ਜ਼ਰੂਰਤ ਹੈਗੀ? ਉਹ ਤਾਂ ਕਹਿੰਦਾ ਵਾ ਕੋਈ ਗੱਲ ਨਹੀਂ, ਬਾਥਰੂਮ ਕਰਨਾ ਮੈਂ, ਮੈਨੂੰ ਕਾਹਲੀ ਸੀ, ਮੈਂ ਕਰ ਲਿਆ, ਪਰ ਫਿਲਹਾਲ ਥੱਪੜ ਮਾਰਨ ਦੀ ਕੀ ਲੋੜ ਸੀ ਸਾਡੇ?
ਤੁਹਾਨੂੰ ਥੱਪੜ ਮਾਰਨਾ ਰਾਈਟ ਬਣਦਾ ਕਿਸੇ ਪੱਤਰਕਾਰ?
ਨਹੀਂ, ਨਹੀਂ, ਮੈਂ ਜੀ, ਪਰ ਮੈਂ ਨਹੀਂ ਕੁਛ।
ਮਨਦੀਪ ਸਿੰਘ ਜੀ, ਤੁਹਾਨੂੰ ਇੱਕ ਸਵਾਲ ਆ ਜੀ, ਪੱਤਰਕਾਰ ਦੇ ਥੱਪੜ ਮਾਰਨਾ ਰਾਈਟ
ਤੁਸੀਂ ਅੰਕਲ ਜੀ ਮਾਰਿਆ ਥੱਪੜ, ਕਿਉਂ ਮਾਰਿਆ? ਨਹੀਂ, ਇਹ ਜਵਾਬ ਇੱਕ ਮਿੰਟ, ਤੁਸੀਂ ਕਹਿ ਦੋ ਮੈਂ ਛੱਡ ਦੂੰਗਾ। ਇਹ ਥੱਪੜ ਮਾਰਿਆ ਮੇਰੇ।
ਮੈਂ ਆਪਣੇ ਮੁੰਡਾ
ਮੁੰਡਾ, ਮੈਂ ਤੁਹਾਡਾ ਕੋਲ ਮੁੰਡਾ ਆ ਗਿਆ ਜੀ। ਥੱਪੜ ਮਾਰਿਆ ਕਿ ਤੁਹਾਡਾ ਮੁੰਡਾ ਸਮਝ ਕੇ ਮੈਂ ਥੱਪੜ ਮਾਰਿਆ ਆਪਣੇ।
ਗਾੜੀ ਗਾੜੀ ਗਾੜੀ।
ਸਰ, ਆਪਣਾ ਦੇਖ ਲਓ, ਚਿੱਟੀ
ਏਦਾਂ ਨਹੀਂ ਹੁੰਦਾ ਜੀ, ਦਾੜੀ ਚਿੱਟੀ ਕੀ ਹੁੰਦੀ ਹੈ ਜੀ? ਮੇਰੀ ਦਾੜੀ, ਮੈਂ ਵੀ ਆ ਮੁੰਡਾ ਵਾ, ਮੇਰੀ 36 ਸਾਲ ਦੀ ਉਮਰ ਆ। ਮੈਂ ਕੀ ਕਹਿੰਦਾ ਜੀ, ਤੂੰ ਥੱਪੜ ਮਾਰਿਆ ਸ਼ਰੇਆਮ ਪਬਲਿਕ ਦੇ ਸਾਹਮਣੇ ਥੱਪੜ ਮਾਰਿਆ ਤੁਸੀਂ ਮੇਰੇ। ਗਲਤੀ ਤੋਂ ਅੰਕਲ ਜੀ ਮੈਂ ਕੋ ਤੁਹਾਡਾ ਕੋਲ ਨਾ ਜੀ ਨਾ, ਕਾਰਵਾਈ ਕਰਵਾਉਣੀ ਤੁਹਾਡੇ ਤੇ ਮੈਂ।
ਸੋਹਣਾ ਮੁੰਡਾ ਮੁੰਡਾ।
ਕੋਈ ਗੱਲ ਨਹੀਂ, ਮੈਂ ਸੋਹਣਾ ਹੈਗਾ ਜੀ, ਆਪ ਆਪ ਦਾ ਸੋਹਣਾ ਮੁੰਡਾ ਜੀ ਮੈਂ। ਥੱਪੜ ਥੋੜੀ ਖਾਊਂਗਾ ਜੀ ਮੈਂ।
ਕੀ ਗੱਲਬਾਤ ਜੀ? ਇਹ ਨਾ ਸਮਰਾਲਾ ਚੌਂਕ ਦੇ ਵਿੱਚ ਖੜੇ ਸੀਗੇ, ਇਹ ਬਾਥਰੂਮ ਕਰਦੇ ਪਏ ਸੀ। ਮੇਰੇ ਕੋਲ ਵੀਡੀਓ ਪਈ ਆ ਨਾ ਬਾਥਰੂਮ ਕਰਨ ਦੀ। ਤੇ ਬਾਥਰੂਮ ਕਰਦੇ ਪਏ ਸੀ, ਮੈਂ ਕਿਹਾ ਅੰਕਲ ਜੀ, ਤੁਸੀਂ ਬਾਥਰੂਮ ਕਰ ਰਹੇ ਹੋ, ਤੁਹਾਡੇ ਉੱਪਰ ਫੋਟੋ ਲੱਗੀ ਹੋਈ ਆ। ਚੱਲ ਗਾਲ ਕੱਢੀ ਜਿਹਨੇ ਬੜੀ ਗੰਦੀ, ਥੱਪੜ ਮਾਰਿਆ ਨਾਲ ਹੀ। ਇਹਦਾ ਮੋਬਾਈਲ ਚੱਕ ਕੇ ਪਰੇ ਮਾਰਿਆ, ਮੋਬਾਈਲ ਫੜ ਕੇ ਚੱਕ ਕੇ ਪਰੇ ਮਾਰਿਆ। ਮੇਰੇ ਕੋਲ ਬਕਾਇਦਾ ਵੀਡੀਓ ਪਈ ਆ ਜੀ ਬਾਥਰੂਮ ਕਰਦੇ ਦਿੰਦੀ ਸੀ ਤੇ ਬਕਾਇਦਾ ਸਭ ਕੁਝ ਪਿਆ, ਪ੍ਰੂਫ ਪਿਆ ਜੀ। ਮੈਂ ਬਿਨਾਂ ਪ੍ਰੂਫ ਤੋਂ ਨਹੀਂ। ਤੇ ਇਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਥੱਪੜ ਕਿਉਂ ਮਾਰਦੇ ਪਿਆ? ਕਹਿੰਦਾ ਤੂੰ ਮੇਰਾ ਮੁੰਡਾ ਵਾ ਤੇ ਤਾਂ ਥੱਪੜ ਮਾਰਦਾ।
ਅੱਛਾ, ਨਹੀਂ,
ਯਾਰ ਇਹ ਬੜਾ ਫੁੱਲ ਬਟਾ ਫੁੱਲ ਦਾਰੂ ਪੀਤੀ ਹੋਈ ਆ ਜੀ, ਫੁੱਲ ਬਟਾ ਫੁੱਲ ਦਾਰੂ, ਫੁੱਲ ਬਟਾ ਫੁੱਲ ਪੀਤੀ ਹੈ, ਰੱਜਿਆ ਪਿਆ ਜੀ ਦਾਰੂ ਵਾਲੇ।
ਅੱਛਾ, ਹੁਣ ਕੋਈ ਕਿਹਾ ਤੁਸੀਂ ਪੁਲਿਸ ਨਾਲ ਗੱਲਬਾਤ?
ਹਾਂ, ਆ ਗਏ ਪੁਲਿਸ ਬੁਲਾ ਕੇ ਆਇਆ ਕਰਾ ਕੇ ਜੀ, ਇਹਨੇ ਬਣਦੀ ਕਾਰਵਾਈ ਕਰਾਵਾਂਗੇ, ਪਰਚਾ ਕਰਾਵਾਂਗੇ। ਪਹਿਲਾਂ ਇਹ ਮੋਹਾਲੀ ਦੇ ਨਾ ਮੁਲਾਜ਼ਮ ਨੇ, ਮੋਹਾਲੀ ਦੇ ਮੁਲਾਜ਼ਮ ਨੇ ਕਹਿ ਕੇ ਜੋ ਵੀ ਕਾਰਵਾਈ ਹੋਗੀ, ਮੈਂ ਆਪਣੇ ਹਿਸਾਬ ਤੋਂ ਕਰਾਉਂਗਾ ਜੀ।
ਆ ਗਿਆ ਕਿ ਨਹੀਂ? 7 ਨੰਬਰ ਤੇ ਬੁਲਾਓ ਯਾਰ ਆਪਣੇ।
ਆਪ ਏਦਾਂ ਕਰਨਗੇ ਤੇ ਕੀ ਹੋਊ ਯਾਰ? ਐਡੀ ਵੱਡੀ ਜੀ ਇੱਧਰ ਆਓ।
ਕੀ ਲੱਗਦਾ ਕਿ ਅੱਜ ਇੱਥੇ ਵੱਡਾ ਇੱਕ ਨਗਰ ਕੀਰਤਨ ਨਿਕਲਣਾ, ਕੀ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਪੱਤਰਕਾਰ ਵੱਲੋਂ ਇੱਥੇ ਰੋਕਿਆ ਗਿਆ, ਕੀ ਉਹਦਾ ਵੱਡਾ ਗੁਨਾਹ ਕਰਦਾ ਕਿ ਉਸਨੇ ਇੱਕ ਥੱਪੜ ਮਾਰਤਾ ਪੱਤਰਕਾਰ ਨੂੰ? ਉਹਨੂੰ ਇਹਨਾਂ ਨਹੀਂ ਪਤਾ ਕਿ ਸ਼ਰਾਬ ਦੇ ਨਸ਼ੇ ਵਿੱਚ ਪੂਰਾ ਫੁੱਲ ਤੋੜਨਾ।
ਸਰ, ਇਹ ਗਲਤ ਗੱਲ ਆ ਜੀ। ਆਪਣੀ ਧੀਆਂ ਧੀਆਂ ਭੈਣਾਂ ਨੂੰ ਘੁੰਮਦੀਆਂ ਜੀ, ਸ਼ਰੇਆਮ ਵਾਸ਼ਰੂਮ ਕਰਦੇ, ਵਰਦੀ ਪਾ ਕੇ ਉਹਦੀ ਸ਼ਰੇਆਮ ਦਾਰੂ ਪੀਤੀ ਬੰਦੇ ਨੇ। ਉਹਦੀ ਵਰਦੀ ਇੱਥੇ ਹੀ ਚਾਹੀਦੀ, ਇੱਥੋਂ ਦੀ ਜੀ। ਕਿੱਥੇ ਡਿਊਟੀ ਕਰ ਰਿਹਾ ਵਾ, ਉਹਦੇ ਪੂਰੇ ਪੂਰੇ ਐਕਸ਼ਨ ਹੋਣੇ ਚਾਹੀਦੇ ਬੰਦੇ ਦੇ ਜੀ।
ਕੀ ਲੱਗਦਾ ਕਿ ਇੱਥੇ ਵੱਡੇ ਅਫਸਰਾਂ ਦੇ ਵੱਲੋਂ ਲਗਾਤਾਰ ਠੇਕੇ ਵੀ ਬੰਦ ਕਰਾਏ ਨੇ, ਬੀੜੀ ਜਰਦਾ ਸਰ ਜਿਹੜੇ ਕਿ ਖੋਖੇ ਵੀ ਬੰਦ ਕਰਾਏ ਜਾ ਰਹੇ, ਕਿਉਂਕਿ ਇੱਕ ਵੱਡਾ ਮਹਾਨ ਨਗਰ ਕੀਰਤਨ ਇੱਥੇ ਪਹੁੰਚ ਰਿਹਾ। ਕੀ ਲੱਗਦਾ ਉਸ ਤੋਂ ਪਹਿਲਾਂ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਪੁਲਿਸ ਅਫਸਰ ਜਿਹੜਾ ਇੱਥੇ ਡਿਊਟੀ ਕਰਕੇ ਉਹ ਮੋਹਾਲੀ ਤੋਂ ਕਹਿੰਦਾ ਕਿ ਮੈਂ ਡਿਊਟੀ ਕਰ ਰਿਹਾ, ਲੇਕਿਨ ਫਿਰ ਵੀ ਇਹ ਦੇਖਿਆ ਜਾਵੇ
ਸਮਰਾਲਾ ਚੌਂਕ ਦੀ ਨਾਲ ਹੀ ਬੇਨਤੀ ਕਰੋ, ਸਾਡੇ ਬੰਦੇ ਸਹੀ ਆ।
ਸਰ, ਸਰ, ਆਪਾਂ ਮੇਰੀ ਗੱਲ, ਤੁਹਾਡੀ ਗੱਲ ਸਹੀ ਹੈ ਸਰ।
ਸਾਰੇ ਅੰਮ੍ਰਿਤਧਾਰੀ ਆ।
ਤੁਸੀਂ ਡਿਊਟੀ ਕਰ ਰਹੇ ਹੋ ਅੱਜ, ਤੁਹਾਡੀ ਵਧੀਆ ਡਿਊਟੀ ਹੈ, ਇਸ ਗੱਲੋਂ ਵਧੀਆ ਹੈ। 100 ਚੋਂ 80% ਗਲਤ ਨੇ ਪੁਲਿਸ ਵਾਲੇ ਵਿੱਚ, ਔਰ ਗਲਤ ਹੈ ਕਿ ਸਿਸਟਮ ਕਰ ਰਿਹਾ ਜੀ ਉਹ ਬੰਦਾ। ਕਿਉਂ ਕਰ ਰਿਹਾ ਗਲਤ ਜੀ? ਆਪਣੇ ਧੀਆਂ ਭੈਣਾਂ ਦੇ ਘੁੰਮਦੀਆਂ ਪਈਆਂ ਜੀ।
ਨਹੀਂ, ਕੋਈ ਵੱਡਾ ਗੁਨਾਹ ਕਰ ਦਿੱਤਾ ਜੇ ਉਹਨੇ ਬਾਥਰੂਮ ਕਰਨ ਤੋਂ ਰੋਕਿਆ ਗਿਆ ਵਾ ਕਿ ਬਾਥਰੂਮ ਇੰਨੇ ਵੱਡੇ ਵੱਡੇ ਇੱਥੇ ਬਣੇ ਹੋਏ ਨੇ, ਕਿਉਂ ਨਹੀਂ ਉਹਦੇ ਵਿੱਚ ਬਾਥਰੂਮ ਗਿਆ? ਫਿਰ ਇਹ ਸ਼ਰੇਆਮ ਬਾਹਰ ਕਿਉਂ ਕਰ ਰਿਹਾ ਸੀ? ਇੱਕ ਡਿਊਟੀ ਅਫਸਰ ਵਰਦੀ ਪਾ ਕੇ ਵੀ ਕਰ ਰਿਹਾ ਉਹ ਵੀ।
ਸਰ, ਹੁਣ ਇਹਨਾਂ ਨੂੰ ਪੁੱਛਿਆ ਜਿਹੜਾ ਕਿਉਂ ਗਲਤ ਕਰ ਰਿਹਾ ਸਿਸਟਮ ਜੀ। ਆਪਣੇ ਇੱਕ ਮਤਲਬ ਇਹ ਪੰਜਾਬ ਦਾ ਕਹਿੰਦਾ ਰੂਲ ਆ ਜੀ। ਕੀ ਰੂਲ ਇੱਥੇ? ਕੋਈ ਰੂਲ ਨਹੀਂ ਹੈਗਾ ਪੰਜਾਬ ਦਾ। ਔਰ ਰੂਲ ਗਲਤ ਹੈ ਜੀ ਪੰਜਾਬ ਦਾ। ਫਿਰ ਪੰਜਾਬ ਪੁਲਿਸ ਆਪਣੀ ਸੇਵਾ 'ਚ ਨਹੀਂ ਹੈਗੀ, ਆਪਾਂ ਦੂਜਾ ਬੰਦਾ ਗਲਤ ਕਰੂਗੀ ਸਰ? ਆਪਾਂ ਸਹੀ ਨਹੀਂ, ਸਹੀ ਹੈ ਸਰ। ਦੂਜਾ ਬੰਦਾ ਕਹੂਗਾ ਆਹ ਪੁਲਿਸ ਵਾਲਾ ਗਲਤ ਹੈ ਜੀ, ਸਿਸਟਮ ਵਾਲਾ। ਕਿੱਥੋਂ ਭਰੋਸਾ ਕਰਾਂਗੇ ਪੁਲਿਸ ਵਾਲੇ ਤੇ ਸਰ? ਕੋਈ ਪੁਲਿਸ ਵਾਲਾ ਭਰੋਸਾ ਨਹੀਂ ਕਰ ਸਕਦਾ ਜੀ ਇਸ ਟਾਈਮ।
ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਸਮਰਾਲਾ ਚੌਂਕ ਤੋਂ ਤੁਹਾਨੂੰ ਦਿਖਾ ਰਿਹਾ ਸੀ, ਬਿਲਕੁਲ ਜਿੱਥੇ ਕਿ ਨਗਰ ਕੀਰਤਨ ਨਿਕਲਣਾ, ਲੇਕਿਨ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਕਿ ਰੋਡ ਨੂੰ ਸਾਫ਼ ਵੀ ਕਰਾਇਆ ਗਿਆ। ਲੇਕਿਨ ਉਸ ਤੋਂ ਪਹਿਲਾਂ ਬਿਲਕੁਲ ਕਿਉਂਕਿ ਇੱਥੇ ਜਦੋਂ ਸਮਰਾਲਾ ਚੌਂਕ ਦੇ ਪੁਲ ਦੇ ਬਿਲਕੁਲ ਥੱਲੇ ਤੁਹਾਨੂੰ ਦੱਸ ਦਈਏ ਕਿ ਇਹ ਪੁਲਿਸ ਵੱਲੋਂ ਜਿਹੜਾ ਕਿ ਬਾਥਰੂਮ ਕਰ ਰਿਹਾ ਸੀ, ਲੇਕਿਨ ਉਸ ਤੋਂ ਬਾਅਦ ਪੱਤਰਕਾਰ ਨੇ ਜਦੋਂ ਉਸ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਪੱਤਰਕਾਰ ਦੇ ਨਾਲ ਵੀ ਉਹ ਮੁਲਾਜ਼ਮ ਜਿਹੜਾ ਆ ਭਿੜਦਾ ਹੋਇਆ ਨਜ਼ਰ ਆਇਆ।
ਗਾੜੀ ਆਏ ਨਹੀਂ ਮਹਾਲ ਲੋ ਯਹਾਂ।
ਬਿਲਕੁਲ, ਇਹ ਸਮਰਾਲਾ ਚੌਂਕ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਨਾਲ ਦੀ ਨਾਲ ਚੱਲਦੀ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸੋ, ਕਿਉਂਕਿ ਇਹ ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਕਿ ਅੱਜ ਨਗਰ ਕੀਰਤਨ ਨਿਕਲਣਾ, ਲੇਕਿਨ ਉਸ ਤੋਂ ਪਹਿਲਾਂ ਹੀ ਇਸ ਪੁਲਿਸ ਮੁਲਾਜ਼ਮ ਜਿਹੜਾ ਹੈ ਮਨਦੀਪ ਸਿੰਘ ਜਿਹੜਾ ਹੈ, ਜਿਸ ਨੂੰ ਰੋਕਿਆ ਗਿਆ ਔਰ
ਮਾਮਲੇ ਦਾ ਇੱਥੇ ਪੰਜਾਬ ਸਰਕਾਰ ਤੱਕ ਹੋਈ ਗੱਲਬਾਤ, ਮੈਨੂੰ ਪੂਰਾ ਨਹੀਂ ਪਤਾ। ਮੈਂ ਤਾਂ ਰੌਲਾ ਪੈਂਦੇ ਮੌਕੇ ਤੇ ਪਹੁੰਚ ਗਿਆ। ਰੌਲਾ ਪੈ ਰਿਹਾ ਸੀ, ਇਹਦੀ ਸ਼ਰਾਬ ਪੀਤੀ ਹੈ ਕਿ ਆਪਸੀ ਗੱਲ ਹੋਈ ਗੱਲਬਾਤ ਉਹਨਾਂ ਨਾਲ, ਮੈਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਹੈ। ਹਾਂ, ਇਹ ਦਾਰੂ ਪੀਤੀ ਹੋਈ।
ਅਵਤਾਰ ਜੀ, ਤੁਸੀਂ ਵੀ ਬਹੁਤ ਵਧੀਆ ਡਿਊਟੀ ਅਫਸਰ ਹੋ ਜਿਹੜੇ ਕਿ ਸਮਰਾਲਾ ਚੌਂਕ ਨੂੰ ਪੂਰੇ ਟ੍ਰੈਫਿਕ ਨੂੰ ਕੰਟਰੋਲ, ਲੇਕਿਨ ਇਹ ਮੋਹਾਲੀ ਤੋਂ ਆਏ ਨੇ ਜਿਸ ਤਰ੍ਹਾਂ ਦੱਸ ਰਹੇ ਨੇ, ਲੇਕਿਨ ਇਹ ਪੱਤਰਕਾਰ ਨੇ ਅਗਰ ਉਹਨਾਂ ਨੂੰ ਸਹੀ ਰਾਈਟ ਕਿਹਾ ਤਾਂ ਕਿ ਤੁਸੀਂ ਇੱਥੇ ਬਾਥਰੂਮ ਨਾ ਕਰੋ।
ਇਹ ਗਲਤ ਆ ਜੀ, ਇਹ ਰੋਂਗ ਆ ਜੀ। ਜਿਹਨੇ ਹੱਥ ਦਿੱਤਾ ਤੇ ਬਿਲਕੁਲ ਰੋਂਗ ਆ।
ਕੀ ਲੱਗਦਾ ਹੁਣ ਇਹਨਾਂ ਤੇ ਕੀ ਐਕਸ਼ਨ ਲਿੱਤਾ ਜਾਊਗਾ?
ਇਹ ਮਹਿਕਮਾ ਆਪਣੀ ਕਾਰਵਾਈ ਕਰੂਗਾ, ਮੁਲਾਜ਼ਾ ਕਰਾਊਗਾ। ਮੁਲਾਜ਼ਾ ਕਰਾਉਣ ਤੋਂ ਬਾਅਦ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਹੋਣੀ।
ਇਹਨਾਂ ਨੂੰ ਹੁਣ ਕਿੱਥੇ ਲੈ ਕੇ ਜਾ ਰਹੇ ਹੋ ਸਰ ਤੁਸੀਂ?
ਡਿਵੀਜ਼ਨ ਨੰਬਰ 7 ਹੀ ਜਾਣਾ ਜੀ।
ਠੀਕ ਹੈ, ਬਿਲਕੁਲ, ਜੋ ਅਵਤਾਰ ਸਿੰਘ ਸੰਧੂ ਜੀ, ਜੋ ਕਿ ਟ੍ਰੈਫਿਕ ਇੰਚਾਰਜ ਵੀ ਨੇ, ਜ਼ੋਨ ਟ੍ਰੈਫਿਕ ਇੰਚਾਰਜ ਨੇ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਵਾ ਕਿ ਹੁਣ ਇਸ ਮੁਲਾਜ਼ਮ ਨੂੰ ਜਿਹੜਾ ਹੈ ਡਿਵੀਜ਼ਨ ਨੰਬਰ 7 ਦੇ ਵਿੱਚ ਲਿਜਾਇਆ ਜਾਊਗਾ, ਇਹਨਾਂ ਦਾ ਮੁਲਾਜ਼ਾ ਕੀਤਾ ਜਾਊਗਾ ਕਿ ਆਖਿਰ ਇਸ ਮੁਲਾਜ਼ਮ ਨੇ ਜਿਹੜੀ ਇਹ ਕਿੰਨੀ ਕੀ ਡਰਿੰਕ ਕਰਕੇ ਜਿਹੜੀ ਹੈ ਸਮਰਾਲਾ ਚੌਂਕ ਦੇ ਵਿੱਚ ਕਿਸ ਤਰ੍ਹਾਂ ਇੱਕ ਜਿਹੜਾ ਕਿ ਪੱਤਰਕਾਰ ਨੂੰ ਜਦੋਂ ਉਸੇ ਵੱਲੋਂ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਹੱਥੋਂ ਪਾਈ ਹੁੰਦਾ ਨਜ਼ਰ ਆਇਆ ਇਹ ਮੁਲਾਜ਼ਮ। ਹੁਣ ਤਾਂ ਇਹੀ ਕਿਹਾ ਜਾ ਰਿਹਾ ਕਿ ਇਹ ਡਿਵੀਜ਼ਨ ਨੰਬਰ 7 ਦੇ ਵਿੱਚ ਇਸ ਮੁਲਾਜ਼ਮ ਨੂੰ ਜਿਹੜਾ ਆ ਲਿਜਾਇਆ ਜਾ ਰਿਹਾ। ਸੋ ਜ਼ੋਨ ਟ੍ਰੈਫਿਕ ਇੰਚਾਰਜ ਜਿਹੜੇ ਅਵਤਾਰ ਸਿੰਘ ਜਿਹੜੇ, ਸੋ ਉਹਨਾਂ ਨੂੰ ਆਪਣੀ ਖੁਦ ਦੀ ਗੱਡੀ ਦੇ ਵਿੱਚ ਹੀ ਇਹ ਜਿਹੜੇ ਨੇ ਉੱਥੇ ਮੁਲਾਜ਼ਮ ਨੂੰ ਜਿਹੜਾ ਹੈ ਡਿਵੀਜ਼ਨ ਨੰਬਰ 7 ਦੇ ਵਿੱਚ ਛੱਡਿਆ ਜਾਊਗਾ। ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਕੀ ਕੁਝ ਐਕਸ਼ਨ ਲਿੱਤਾ ਜਾਂਦਾ ਜਾਂ ਕੀ ਗੱਲਬਾਤ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਸਮਰਾਲਾ ਚੌਂਕ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਜਦੋਂ ਪੱਤਰਕਾਰ ਨੇ ਇਹਨਾਂ ਨੂੰ ਜਦੋਂ ਕਿ ਰੋਕਿਆ ਤਾਂ ਉਸ ਤੋਂ ਬਾਅਦ ਬਾਥਰੂਮ ਕਰਨ ਨੂੰ ਮਨਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਪੱਤਰਕਾਰ ਦੇ ਹੀ ਇਸ ਮੁਲਾਜ਼ਮ ਦੇ ਵੱਲੋਂ ਥੱਪੜ ਵੀ ਜੜਿਆ ਗਿਆ ਤਾਂ ਉਸ ਦਾ ਫੋਨ ਵੀ ਜਿਹੜਾ ਜ਼ਮੀਨ ਤੇ ਸੁੱਟਿਆ, ਉਸ ਤੋਂ ਡਿੱਗਿਆ। ਇਹ ਬਿਲਕੁਲ ਤਸਵੀਰਾਂ ਜਿਹੜੀਆਂ ਨੇ। ਜਿਸ ਮੁਲਾਜ਼ਮ ਨੂੰ ਹੁਣ ਜਿਹੜਾ ਕਿ ਡਿਵੀਜ਼ਨ ਨੰਬਰ 7 ਦੇ ਵਿੱਚ ਜਿਹੜਾ ਲਿਜਾਇਆ ਜਾ ਰਿਹਾ, ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਨਾਲ ਨਾਲ ਜਲਦੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ
ਕਹਿੰਦਾ ਇਹ ਮੰਨਣਾ ਨਹੀਂ ਕੋਈ ਯਾਰ।
ਮੁਲਾਜ਼ਮ ਸਾਹਿਬ ਆਏ ਨੇ, ਇੱਕ ਫੋਟੋ ਦੇ ਥੱਲੇ 350 ਸਾਲਾਂ ਦੀ, ਤੁਹਾਨੂੰ ਪਤਾ ਨਗਰ ਕੀਰਤਨ ਲੰਘਦਾ ਪਿਆ ਵਾ। ਇਹ ਮੁਲਾਜ਼ਮ ਸਾਹਿਬ ਥੱਲੇ ਉਤਰੇ, ਉੱਤਰ ਥੱਲੇ ਫੋਟੋ ਥੱਲੇ ਬਾਥਰੂਮ ਕਰਨ ਲੱਗ ਗਏ। ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਐਡੀ ਵੱਡੀ ਫੋਟੋ ਵੀ ਲੱਗੀ ਹੋਈ ਆ, ਇੱਕ ਕਰਮਚਾਰੀ ਸਵੇਰ ਤੇ ਲੱਗੇ ਆ ਸਫਾਈਆਂ ਕਰਨ ਤੇ ਤੁਸੀਂ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ ਹੋਏ ਆ, ਇੰਨੀ ਪਬਲਿਕ ਵੀ ਲੰਘਦੀ ਪਈ ਆ। ਮੈਂ ਇਹਨਾਂ ਨੂੰ ਮਾੜਾ ਜਿਹਾ ਇਹ ਗੱਲ ਕੀਤੀ ਹੈ ਜੀ, ਮੈਂ ਕਿਹਾ ਜੀ ਤੁਸੀਂ ਕਰ ਰਹੇ ਹੋ। ਇਹਨਾਂ ਨੇ ਕੁਛ ਨਹੀਂ ਕੀਤਾ ਜੀ, ਲਿਆਂਦੇ ਜਾਂਦੇ ਸਾਰ ਮੇਰੇ ਥੱਪੜ ਮਾਰਿਆ।
ਤੁਹਾਡੇ ਮਾਰਿਆ?
ਮੇਰੇ ਥੱਪੜ ਮਾਰਿਆ। ਕਹਿੰਦਾ ਤੂੰ ਕੌਣ ਆ? ਮੈਂ ਵੱਡਾ ਅਫਸਰ ਆ ਕਹਿੰਦਾ ਮੌਕੇ ਦਾ। ਮੈਂ ਕਿੱਥੇ ਲੱਗਾ? ਚੰਡੀਗੜ੍ਹ ਮੋਹਾਲੀ ਦਾ ਮੈਂ ਅਫਸਰ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਫੜਿਆ ਵਾ, ਮੈਂ ਫੜ ਕੇ ਮੁਲਾਜ਼ਮਾਂ ਨੂੰ ਇੱਥੇ ਲਿਆਂਦਾ ਵਾ। ਮੁਲਾਜ਼ਮ ਜੋ ਸਾਡੇ ਚੌਂਕ ਦੇ ਮੁਲਾਜ਼ਮ ਖੜੇ ਹੁੰਦੇ ਨੇ, ਉਹਨਾਂ ਨੇ ਆ ਕੇ ਜਿਹੜੇ ਬੁਲਾਇਆ, ਹੁਣ 7 ਨੰਬਰ ਥਾਣੇ 'ਚ ਲੈ ਗਿਆ ਜੀ। ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਰ ਲਾਂਗੇ।
ਡਰਿੰਕ ਵਗੈਰਾ ਕੀਤੀ ਹੁੰਦੀ ਹੋਈ?
ਹਾਂਜੀ।
ਡਰਿੰਕ ਵਗੈਰਾ ਕੀਤੀ ਹੋਈ ਹੈ?
ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਹੈ, ਫੁੱਲ ਬਟਾ ਫੁੱਲ ਡਰਿੰਕ ਕੀਤੀ ਹੋਈ ਹੈ। ਉਹਨਾਂ ਨੂੰ ਆਪਣੇ ਆਪ ਨੂੰ ਪਤਾ ਨਹੀਂ, ਉਹਨਾਂ ਨੂੰ ਆਪਣਾ ਨਾਮ ਨਹੀਂ ਪਤਾ ਜੀ।
ਨਗਰ ਕੀਰਤਨ ਤੇ ਡਿਊਟੀ ਲੱਗੀ ਹੈ ਤੇ ਦਾਰੂ ਪੀ ਕੇ ਖੜੇ।
ਨਹੀਂ ਜੀ, ਇਹ ਕਹਿੰਦਾ ਮੈਂ ਨਗਰ ਕੀਰਤਨ ਤੇ ਨਹੀਂ ਆਇਆ, ਇਹਨਾਂ ਦੀ ਮੋਹਾਲੀ ਡਿਊਟੀ ਆ। ਮੋਹਾਲੀ ਤੋਂ ਉੱਤਰ ਕੇ ਫੁੱਲ ਬਟਾ ਫੁੱਲ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ, ਸ਼ਰੇਆਮ ਬਾਥਰੂਮ ਕਰ ਰਹੇ। ਉਹ ਵੀਡੀਓ ਵੀ ਸਾਡੇ ਕੋਲ ਹੈਗੀ ਆ।
ਬੱਸ ਤੋਂ ਉਤਰਿਆ ਜਾਂ ਕਿੱਥੋਂ ਆਇਆ ਵਾ?
ਨਹੀਂ, ਇਹ ਨਹੀਂ ਤਾਂ ਮੈਨੂੰ ਪਤਾ ਹੈਗਾ ਬੱਸ ਤੋਂ ਉਤਰਿਆ, ਕਿੱਥੋਂ ਉਤਰਿਆ, ਪਰ ਇਹ ਉਤਰੇ ਹੋਈ ਹੈ ਬਾਥਰੂਮ ਰੋਡ ਦੇ ਉੱਤੇ ਖੜ ਕੇ ਬਾਥਰੂਮ ਕਰਨ ਲੱਗਾ ਜੀ, ਸ਼ਰੇਆਮ ਰੋਡ ਤੇ ਖੜ ਕੇ ਬਾਥਰੂਮ ਕਰਨ ਲੱਗਾ। ਵੀਡੀਓ ਹੈਗੀ ਆਪਣੇ ਕੋਲ।
ਮੁਲਾਜ਼ਮਾਂ ਦੀ ਹਾਲਤ ਬੱਚੇ ਕੀ
ਬਸ ਇਹ ਤਾਂ ਅਸੀਂ ਇਹੀ ਗੱਲ ਤਾਂ ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਰੋਡ ਦੇ ਉੱਤੇ ਇੰਨੀ ਪਬਲਿਕ ਲੰਘ ਰਹੀ ਆ, ਲੇਡੀਜ਼ ਲੰਘ ਰਹੀਆਂ ਨੇ, ਕਿ ਇੱਥੇ ਮਿੰਟ ਬਾਅਦ ਸਟਾਪ ਹੁੰਦਾ ਵਾ, ਤੇ ਤੁਸੀਂ ਸ਼ਰੇਆਮ ਦੇ ਕਰਦੇ ਪਿਆ। ਉਹੀ ਗੱਲ ਵਿੱਚ ਥੱਪੜ ਮਾਰਿਆ ਜੀ ਬਸ ਮੇਰੇ। 7 ਨੰਬਰ ਥਾਣੇ 'ਚ ਗਏ ਆ ਜੀ। ਆਓ ਭਾਈ।
ਬਿਲਕੁਲ, ਜਿਸ ਤਰ੍ਹਾਂ ਕਿ ਵਰਿੰਦਰ ਸੰਧੂ ਜੀ ਨਾਲ ਗੱਲਬਾਤ ਕੀਤੀ ਗਈ ਹੈ, ਸੋ ਜਿਨ੍ਹਾਂ ਦੇ ਵੱਲੋਂ ਇਸ ਪੁਲਿਸ ਮੁਲਾਜ਼ਮ ਨੂੰ ਜਿਹੜਾ ਸਮਰਾਲਾ ਚੌਂਕ ਦੇ ਵਿੱਚ ਬਾਥਰੂਮ ਕਰਨ ਤੋਂ ਜਦੋਂ ਮਨਾ ਕੀਤਾ ਗਿਆ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਮਨਦੀਪ ਸਿੰਘ, ਜਿਹੜਾ ਕਿ ਉਹ ਦੱਸਿਆ ਜਾ ਰਿਹਾ ਕਿ ਇਹ ਮੋਹਾਲੀ ਤੋਂ ਆਇਆ ਸੀ, ਮੋਹਾਲੀ ਤੋਂ ਬਾਅਦ ਸਮਰਾਲਾ ਚੌਂਕ ਦੇ ਵਿੱਚ ਪੂਰਾ ਜਿਹੜਾ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀਗਾ ਜਿਹੜਾ, ਜਿਸ ਦੇ ਵੱਲੋਂ ਜਦੋਂ ਉਸ ਨੂੰ ਬਾਥਰੂਮ ਕਰਨ ਤੋਂ ਜਦੋਂ ਮਨਾ ਕੀਤਾ ਗਿਆ ਤਾਂ ਉਸ ਦੇ ਵੱਲੋਂ ਉਸ ਪੱਤਰਕਾਰ ਦੇ ਨਾਲ ਹੀ ਬਦਸਲੂਕੀ ਕਰਦਾ ਹੋਇਆ ਨਜ਼ਰ ਆਇਆ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਕਈ ਅਫਸਰ ਜਿਹੜੇ ਨੇ ਕਾਫੀ ਚੰਗੇ ਬਹੁਤ ਹੁੰਦੇ ਨੇ, ਕਿਉਂਕਿ ਜਿਹੜੇ ਕਈ ਆਪਣੇ ਬਖੂਬੀ ਦੇ ਨਾਲ ਡਿਊਟੀ ਨਿਭਾ ਰਹੇ ਨੇ, ਤੇ ਵੀ ਤਾਂ ਟ੍ਰੈਫਿਕ ਪੁਲਿਸ ਨੇ ਜਿਹੜੇ ਕਿ ਇਸ ਵਕਤ ਸਮਰਾਲਾ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਨੂੰ ਲੰਘਾ ਰਹੇ ਨੇ, ਕਿ ਕਈ ਇਸ ਤਰ੍ਹਾਂ ਦੇ ਮੁਲਾਜ਼ਮ ਜਿਹੜੇ ਨੇ ਕਿ ਵਰਦੀ ਨੂੰ ਕਿਉਂ ਆਪਣੀ ਨੂੰ ਦਾਗ ਲਗਾਉਂਦੇ ਨਜ਼ਰ ਆਉਂਦੇ ਨੇ, ਕਿਉਂਕਿ ਇਹ ਪੁਲਿਸ ਅਫਸਰ ਦੀ ਵਰਦੀ ਪਾਈ ਹੋਈ ਆ, ਉਸ ਤੋਂ ਬਾਅਦ ਇਹ ਸ਼ਰਾਬ ਦੇ ਜਿਹੜਾ ਨਸ਼ੇ ਦੇ ਵਿੱਚ ਬਿਲਕੁਲ ਇਹ ਨਜ਼ਰ ਆਇਆ। ਤੇ ਉਸ ਤੋਂ ਬਾਅਦ ਇਸ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਬਣੇ ਰਹੋ ਲੁਧਿਆਣਾ ਡੇਲੀ ਨਿਊਜ਼ ਚੈਨਲ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ। ਅਗਲੇ ਵੀਡੀਓ ਜਲਦੀ ਹਾਜ਼ਰ ਹੋਵਾਂਗੇ ਤੁਹਾਡੇ ਤੋਂ।